ਗੇਟ ਤੇ ਬੰਦ ਆ, ਘਰ ਤਾਂ ਇਹੀ ਦੱਸਿਆ ਸੀ।
ਹਾਏ, ਕੌਣ ਆ ਗਿਆ ਵਾ? ਗੇਟ ਕਿੱਦਾਂ ਭੰਨੀ ਜਾਣ ਡਿਆ ਵੀ ਦੋ ਮਿੰਟ ਵੇਟ ਕਰ ਲਾ, ਆ ਹੀ ਜਾਣਾ ਵਾ, ਖੋਲ ਹੀ ਦੇਣਾ ਵਾ। ਹਾਏ, ਹੁਣ ਪਤਾ ਨਹੀਂ ਕੌਣ ਆ ਗਿਆ, ਗੇਟ ਤੇ ਵੱਜਾ ਰਹਿੰਦਾ ਹੀ ਨਹੀਂ ਸਾਡਾ ਕਿਤੇ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ ਪੁੱਤ, ਕੌਣ?
ਅਸੀਂ ਸ੍ਰੀ ਹਰਗੋਬਿੰਦਪੁਰ ਥਾਣੇ ਤੋਂ ਆਏ ਆ, ਤੁਹਾਡਾ ਕੇਸ ਚੱਲਦਾ ਕੋਈ।
ਥਾਣੇ ਤੋਂ?
ਉਹਦੇ ਹਾਂਜੀ, ਉਹਦੇ ਸੰਮਣ ਆਏ, ਪਹਿਲਾਂ ਵੀ ਦੋ ਵਾਰੀ ਸੰਮਣ ਆਏ ਆ, ਤੁਸੀਂ ਪੇਸ਼ ਨਹੀਂ ਹੋਏ, ਹੁਣ ਤੀਸਰਾ ਸੰਮਣ, ਤੁਹਾਨੂੰ ਪੇਸ਼ ਹੋਣਾ ਹੀ ਪੈਣਾ।
ਥਾਣੇ ਤੋਂ?
ਕਿੱਥੇ ਆ ਮਨਜੀਤ ਸਿੰਘ?
ਪੁੱਤ, ਮਨਜੀਤ ਸਿੰਘ ਵੀ ਇੱਥੇ ਆ, ਮਿਲਾ ਦਿੰਨੇ, ਆਜੋ ਘਰ।
ਚਲੋ।
ਲਓ ਪੁੱਤ, ਬਹਿ ਜਾਓ।
ਬੈਠੇ ਹੀ ਆ ਆਂਟੀ, ਜਿਹੜਾ ਕੰਮ ਆ ਉਹ ਕਰਨ ਆਏ ਆ ਅਸੀਂ।
ਕੋਈ ਨਹੀਂ ਪੁੱਤ, ਕੰਮ ਵੀ ਹੁੰਦੇ ਰਹਿਣੇ ਆ, ਬਹਿ ਜਾ, ਨਾਲੇ ਮੈਂ ਚਾਹ ਬਣਾਉਣੀ ਆ।
ਚਾਹ ਬਥੇਰੇ ਵਾਲੀ ਪੀਤੀ ਆ, ਤੁਸੀਂ ਮਨਜੀਤ ਸਿੰਘ ਨੂੰ ਬੁਲਾਓ, ਕਿੱਥੇ ਆ?
ਮਨਜੀਤ ਸਿੰਘ ਨੂੰ ਬੁਲਾ ਦਿੰਨੇ ਆ, ਬਹਿ ਤੇ ਜਾ ਪੁੱਤ, ਮੈਂ ਬੁਲਾਉਣੀ ਆ।
ਬੁਲਾਓ, ਮੈਂ ਬਹਿਣਾ।
ਕਰ ਲਿਆ ਢਿੱਡ ਹੌਲਾ, ਲਾਤੀਆਂ ਮਾਂ ਨੂੰ ਚੁਗਲੀਆਂ।
ਮੰਮੀ, ਕਾਹਦਾ ਢਿੱਡ ਹੌਲਾ? ਫੋਨ ਪਿਆ ਸੀ, ਮੈਂ ਫੜ ਕੇ ਗੱਲ ਕਰ ਲਈ, ਫਿਰ ਕੀ ਹੋ ਗਿਆ?
ਤੈਨੂੰ ਮੌਕਾ ਲਾਪੀ ਫੋਨ ਪਿਆ ਵਾ, ਗੱਲ ਕਰ ਲਈ, ਕੀ ਤਾਂ ਕੀ ਕੁਛ ਕੀਤਾ ਵਾ।
ਮੈਂ ਕੁਛ ਨਹੀਂ ਕਿਹਾ, ਬਸ ਉਦਾਂ ਨਾਰਮਲ ਗੱਲ ਹੀ ਕੀਤੀ ਆ।
ਤੈਨੂੰ ਨਹੀਂ ਪਤਾ ਮਾੜਾ ਮੋਟਾ ਘਰ ਵਸਣ ਡਿਆ ਵਾ ਤੇ ਮੈਂ ਨਾ ਉਹ ਮਾਂ ਨੂੰ ਦੱਸਾਂ? ਮਾਂ ਤੇਰੀ ਬੜੀ ਚਲਾਕ ਈ, ਉਹ ਮੈਨੂੰ ਭੁਲੇਖਾ ਨਹੀਂ ਉਹਦਾ।
ਕੀ ਮੰਮੀ, ਜਿਹੜੀ ਗੱਲ ਕਰਨੀ ਮੇਰੇ ਨਾਲ ਕਰੋ। ਮੰਮੀ ਕੀ ਇਸ ਵੱਲ ਕਿੱਧਰ ਜਾਣ ਡੇ ਆ?
ਮੈਨੂੰ ਮ- ਜੋ ਕੁਛ ਕਰਾਉਣ ਡਈ ਮੰਮੀ ਕਰਾਉਂਦੀ ਆ, ਮੈਨੂੰ ਭੁਲੇਖਾ ਨਹੀਂ ਤੇਰੀ ਮੰਮੀ ਦਾ। ਜਦੋਂ ਆ ਆਵੇ, ਜਦੋਂ ਫੋਨ ਕਰੇ, ਉਦੋਂ ਸਾਡੇ ਘਰ ਕਪੱਤ।
ਮੈਂ ਅਜੇ ਤੇ ਮੈਂ ਗੱਲ ਕੀਤੀ ਆ, ਅਜੇ ਤੇ ਮੈਂ ਕੁਛ ਵੀ ਨਹੀਂ, ਕੋਈ ਗੱਲ ਮਾੜੀ ਨਹੀਂ, ਕੋਈ ਚੰਗੀ ਨਹੀਂ।
ਕੀ ਪਤਾ ਕਿੰਨੀਆਂ ਕੁ ਗੱਲਾਂ ਕੀਤੀਆਂ ਵਾ, ਮੈਂ ਤੇ ਆ ਕੇ ਮੌਕਾ ਤੇ ਵੇਖੀ ਆ।
ਹੁਣੇ ਤੇ ਅਜੇ ਤੁਸੀਂ ਗਏ, ਉਸੇ ਵੇਲੇ ਤੁਸੀਂ ਆ ਗਏ ਏਡੀ ਛੇਤੀ। ਮੈਂ ਕੀ ਗੱਲ ਕਰ ਲਈ? ਹਾਲ ਚਾਲ ਹੀ ਪੁੱਛਿਆ ਵਾ।
ਕੀ ਪਤਾ ਮੈਨੂੰ ਕੀ ਕੁਛ ਮਾਵਾਂ ਧੀਆਂ ਕਰਦੀਆਂ ਰਹੀਆਂ ਜੇ। ਕਿੰਨਾ ਕੁ ਢਿੱਡ ਤੇਰਾ ਭਰਿਆ ਸੀ ਜਿਹੜਾ ਹੌਲਾ ਕੀਤਾ ਵਾ।
ਤੇ ਫਿਰ ਤੁਸੀਂ ਪਹਿਲਾਂ ਕਰਵਾ ਦੇਣੀ ਸੀ, ਜੇ ਤੁਹਾਨੂੰ ਇੰਨਾ ਹੀ ਵਹਿਮ ਸੀ ਤੇ ਲਾਗੇ ਬਹਿ ਕੇ ਕਰਾ ਦਿੰਦੇ।
ਮੈਂ ਤਾਂ ਨਹੀਂ ਕਰਾਉਂਦੀ, ਉਹਨੇ ਸਿੱਧੀ ਮੱਤ ਨਹੀਂ ਤੈਨੂੰ ਦੇਣੀ। ਉਹਦਾ ਮੈਨੂੰ ਭੁਲੇਖਾ ਨਹੀਂਗਾ, ਉਹਦਾ ਸਾਰਾ ਮੈਨੂੰ ਪਤਾ ਵਾ।
ਕੀ ਪਤਾ ਮੰਮੀ, ਤੁਸੀਂ ਇਦਾਂ ਹੀ ਕਰਦੇ ਰਹਿੰਦੇ, ਮੈਨੂੰ ਸਾਰਾ ਪਤਾ, ਸਾਰਾ ਪਤਾ। ਕੀ ਮਾੜਾ ਤੁਹਾਨੂੰ ਕਿਹਾ ਉਹਨਾਂ ਨੇ?
ਭਾਵੇਂ ਮਾੜਾ ਕਵੇ ਚਾਹੇ ਨਾ ਕਵੇ, ਉਹ ਸਾਡੇ ਘਰ ਕਪੱਤ ਪਾ ਜਾਂਦੀ ਆ। ਜਦੋਂ ਫੋਨ ਕਰਦੀ ਚਾਹੇ ਆਉਂਦੀ ਆ, ਮੈਂ ਇਸੇ ਕਰਕੇ ਉਹਦੇ ਪੈਰ ਨਹੀਂ ਉਦਣ ਲੱਗਣ ਦਿੱਤੇ।
ਬਹੁਤ ਸੋਹਣਾ ਕੀਤਾ ਫਿਰ ਤੁਸੀਂ ਉਹਨਾਂ ਤੁਹਾਨੂੰ।
ਤੇ ਉਹ ਹੋਰ ਇਹ ਤੋਂ ਸੋਹਣਾ ਕੀ ਕਰਨਾ ਸੀ?
ਤੇ ਮਾੜੀ ਚੰਗੀ ਤੁਹਾਨੂੰ ਕਹਿ ਕੇ ਤੇ ਨਾ ਗਏ, ਚੁੱਪ ਕਰਕੇ ਚਲ ਗਏ, ਤੁਹਾਡੇ ਨੂੰ ਤੇ ਫੇਰ ਵੀ ਨਹੀਂ ਤਰਸ ਆਇਆ।
ਮਾੜੀ ਚੰਗੀ ਕਹਿੰਦੀ ਹੈ ਭਲਾ ਕਿਸ ਤਰ੍ਹਾਂ ਕਹਿੰਦੀ ਸੀ? ਮੈਂ ਗੜੀ ਚੁੱਪ ਹੋਣ ਵਾਲੀ ਨੀ ਗੀ।
ਤਾਂ ਹੀ ਫਿਰ ਉਹਨਾਂ ਵੀ ਕੋਈ ਬਹੁਤੀ ਗੱਲ ਨਹੀਂ ਨਾ ਕੀਤੀ। ਪਤਾ ਵਾ ਤੁਹਾਡਾ, ਜੇ ਇਦਾਂ ਤੁਸੀਂ ਸੋਚਦੇ ਹੋ ਵੀ ਘਰ ਜਾੜਨਾ, ਘਰ ਜਾਣਾ, ਘਰ ਜਾੜਨਾ ਹੁੰਦਾ ਤੇ ਫਿਰ ਉਹ ਵੀ ਬੋਲ ਸਕਦੇ ਸੀ, ਉਹਨਾਂ ਨੂੰ ਕਿਹੜੀ ਗੱਲ ਨਹੀਂ ਆਉਂਦੀ।
ਜੇ ਮੈਂ ਨਹੀਂ ਆ ਵੀ ਤੁਹਾਂ ਮਾਵਾਂ ਧੀਆਂ ਨੇ ਦੁੱਖ ਸੁੱਖ ਕਰਨਾ ਨਾ, ਚਲੀ ਜਾ ਉੱਥੇ।
ਇਸ ਤਰ੍ਹਾਂ ਨਹੀਂ ਮੈਂ ਰੋਜ਼ ਚੁਗਲੀਆਂ ਹੋਣ ਦੇਣੀਆਂ।
ਮੰਮੀ, ਮੈਂ ਕੋਈ ਚੁਗਲੀ ਨਹੀਂ ਲਾਈ, ਉਦਾਂ ਹੀ ਬਸ ਨਾਰਮਲ ਗੱਲ ਹੀ ਕੀਤੀ, ਹਾਲ ਚਾਲ ਹੀ ਪੁੱਛਿਆ। ਉਦੋਂ ਤੁਹਾਡੇ ਸਾਹਮਣੇ ਚੁੱਪ ਕਰਕੇ ਚਲ ਗਏ, ਫਿਰ ਕੀ ਹੋ ਗਿਆ ਗੱਲ ਕਰ ਲਈ ਆ ਤੇ?
ਹਾਲ ਚਾਲ ਪੁੱਛਿਆ? ਇੰਨਾ ਚਿਰ ਤੂੰ ਫੋਨ ਕਰਦੀ ਰਹੀ ਆ, ਤੂੰ ਅਜੇ ਹਾਲ ਚਾਲ ਹੀ ਇੰਨੇ ਚਿਰ ਚ ਪੁੱਛਿਆ? ਕੀ ਪਤਾ ਕੀ ਗੱਲਾਂ ਕੀਤੀਆਂ ਤੇ ਕੀ ਨਹੀਂ ਕੀਤੀਆਂ।
ਆ ਵੇਖ ਲਓ, ਪੰਜ ਮਿੰਟ ਗੱਲ ਨਹੀਂ ਹੋਈ, ਤੁਸੀਂ ਹੱਦ ਕਰੀ ਜਾਂਦੇ ਹੋ।
ਮੈਂ ਕਿਹਾ ਆ ਜਾਂਦਾ ਪੱਗ ਬੰਨ ਕੇ ਭਰਾ ਤੇਰਾ, ਤੋਰ ਦੇ ਮਾਸੀ ਮੇਰੇ ਨਾਲ, ਐਰਕ ਮੈਂ ਪੱਕੀ ਤੋਰ ਦੇਣੀ ਆ।
ਤੁਹਾਡੇ ਕੋਲ ਤੇ ਇਹੋ ਹੀ ਆ ਬਸ, ਨਾ ਕੋਈ ਗੱਲ ਨਾ ਕੋਈ ਬਾਤ, ਤੁਸੀਂ ਤੇ ਐਵੇਂ ਗੱਲ ਨੂੰ ਵਧਾਉਣ ਡੇ ਜੇ। ਕੀ ਹੋ ਗਿਆ ਦੱਸ, ਪ- ਕਿੰਨਾ ਕੁ ਫੋਨ ਮੈਂ ਲਾਉਣੀ ਆ, ਕਿੰਨੇ ਦਿਨ ਹੋ ਗਏ ਆ?
ਫੋਨ ਤੈਨੂੰ ਮੈਂ ਦਿੰਦੀ ਨਹੀਂ, ਜੇ ਮੈਂ ਦਵਾਂ ਤਾਂ ਤੂੰ ਕਿਤੇ ਛੱਡੇ ਹੀ ਨਾ। ਮੈਨੂੰ ਫੋਨ ਫੜਾ ਇੱਧਰ। ਇਹ ਕੋਈ ਕੰਮ ਆ? ਜੇ ਮੈਂ ਜਰਾ ਕੁ ਚਲ ਗਈ ਹਾਂ ਗੁਆਂਢੀਆਂ ਵੱਲ, ਇਹਨੂੰ ਚੰਗਾ ਮੌਕਾ ਮਿਲ ਗਿਆ ਸੀ ਗੱਲਾਂ ਕਰਨ ਦਾ।
ਮੰਮੀ, ਮੈਂ ਦੱਸ ਮੌਕੇ ਨੂੰ ਇੱਥੇ ਗਾੜੀ ਉਹ ਹੈਗਾ ਵਾ ਵੀ ਕੀ ਕਵਾਂ ਹੁਣ ਮੈਂ ਤੁਹਾਨੂੰ।
ਮੈਂ ਵੇਖ ਲੈਣਾ ਕਿੰਨੇ ਮਿੰਟ ਗੱਲਾਂ ਕੀਤੀਆਂ ਵਾ।
ਤੇ ਵੇਖ ਲਓ।
ਆਹੋ, ਮੈਂ ਕਿਸੇ ਕੋ ਕਢਾ ਲੈਣੇ ਆ ਤੇ ਪ- ਤੇਰਾ ਸਾਰਾ ਸਬੂਤ ਲੈ ਲੈਣਾ।
ਤੇ ਮੈਂ ਮਾਂ ਨਾਲ ਹੀ ਗੱਲ ਕੀਤੀ ਆ, ਤੁਸੀਂ ਤੇ ਐਂ ਕਰਨ ਡੇ ਜਿੱਦਾਂ ਪਤਾ ਨਹੀਂ ਕੀ ਚੋਰੀ ਕਰ ਲਈ ਆ।
ਮਾਂ ਨਾਲ ਗੱਲ ਕੀਤੀ ਹੈ ਨਾ, ਮਾਂ ਨੇ ਚੁੱਕਣਾ ਦਿੱਤੀ ਹੁਣੇ ਹੁਣੇ ਸਾਡੇ ਘਰ ਕਪੱਤ।
ਮੈਂ ਤੁਹਾਨੂੰ ਕੋਈ ਗੱਲ ਕਹਿਣ ਨਹੀਂ ਡਈ ਤੇ ਨਾ ਮੈਂ ਕੋਈ ਚੁੱਕਣਾ ਹੀ ਦਿੱਤੀ ਆ, ਉਹ ਤੇ ਆਪਣੀ ਘਰ ਦੀ ਗੱਲ ਕਰਨ ਡੇ ਸੀ ਅਜੇ ਤੇ ਬਸ ਉਦੋਂ ਤੁਸੀਂ ਆ ਗਏ। ਹੁਣ ਆ ਵੀ ਟੈਨਸ਼ਨ ਵਾਧੂ ਦੀ ਕਿ ਪਤਾ ਨਹੀਂ ਫੋਨ ਕੱਟਿਆ ਗਿਆ, ਕੀ ਨਹੀਂ ਤੇ ਕੀ ਨਹੀਂ।
ਪੰਜ ਮਿੰਟ ਤਾਂ ਮੈਨੂੰ ਬੂਹੇ ਨਾਲ ਲੱਗੀ ਨੂੰ ਹੋ ਗਏ ਸੁਣਦੀ ਨੂੰ ਗੱਲਾਂ, ਕੀ ਪਤਾ ਕਿੰਨੇ ਕੁ ਤੂੰ ਕੀਤੀਆਂ ਵਾ।
ਤੇ ਫਿਰ ਤੁਸੀਂ ਸੁਣ ਜੋ ਡਈ ਤੇ ਫਿਰ ਉਦੋਂ ਹੀ ਅੱਗੇ ਆ ਜਾਣਾ ਸੀ ਇੰਨੇ ਵਹਿਮ।
ਮੈਂ ਆਖਿਆ ਮੈਂ ਸੁਣ ਲਾਂ ਚੰਗੀ ਤਰ੍ਹਾਂ ਕੀ ਇਹ ਮਾਂ ਨੂੰ ਸਿਖਾਲਣ ਡਈ ਤੇ ਮਾਂ ਇਹਨੂੰ ਕੀ ਸਿਖਾਲਣ ਡਈ ਆ।
ਤੇ ਫਿਰ ਤੁਸੀਂ ਸੁਣਿਆ ਹੀ ਆ, ਥੋੜਾ ਬਹਿ ਕੇ ਸੋਚਿਓ ਵੀ ਕੋਈ ਮਾੜੀ ਚੰਗੀ ਗੱਲ ਕੀਤੀ ਆ।
ਹੋਰ ਕੀ ਕਰਨੀ ਆ, ਜਦੋਂ ਮਾਂ ਤੇਰੀ ਆਂਦੀ ਤੇਰੀ ਸੱਸ ਐਉਂ ਕਰਦੀ ਜਿਉਂ ਕਰਦੀ, ਮੈਂ ਤਾਂ ਸੁਣ ਲਿਆ ਸਭ ਕੁਛ, ਕੀ ਮੈਂ ਕੀਤਾ ਵਾ।
ਮੰਮੀ, ਮਾਵਾਂ ਵੀ ਕਦੀ ਘਰ ਨਾ ਉਜਾੜਦੀਆਂ ਹੁੰਦੀਆਂ, ਤੁਸੀਂ ਤੇ ਬਸ ਇੱਕੋ ਹੀ ਗੱਲ ਫੜੀ ਆ, ਘਰ ਉਜਾੜਦੀ ਘਰ ਉਜਾੜਦੀ। ਜੇ ਉਹ ਘਰ ਹੀ ਉਜਾੜਨਾ ਹੁੰਦਾ ਤਾਂ ਫਿਰ ਚੁੱਪ ਕਰਕੇ ਜਾਂਦੇ ਹੀ ਕਿਉਂ?
ਨੀ ਮਾਂ ਤੇਰੀ ਨੇ ਆਪਣੇ ਪੁੱਤ ਦਾ ਘਰ ਉਜਾੜਤਾ, ਉਹਦਾ ਮੈਂ ਜੋ ਰਿਸ਼ਤਾ ਕਰਾਇਆ ਸੀ ਤਾਂ ਕਰਕੇ। ਜੇ ਮੈਂ ਹੁਣ ਚਾਹਾਂ ਨਾ ਤਾਂ ਉਹਨਾਂ ਤੇ ਪਰਚਾ ਦੇ ਕੇ ਸਾਰੇ ਅੰਦਰ ਕਰਾ ਸਕਦੀ ਆ।
ਤੁਸੀਂ ਤੇ ਉਹੀ ਗੱਲ ਨੂੰ ਪਤਾ ਨਹੀਂ ਕਿੱਧਰ ਦੀ ਕਹਿਣ ਨੂੰ ਲੈ ਜਾਂਦੇ ਹੋ। ਦੱਸ ਉਹਨਾਂ ਨੇ ਜਾਣ ਬੁੱਝ ਕੇ ਕੋ ਕੀਤਾ ਵਾ?
ਦੱਸ ਉਹ ਹੁਣ ਆਖਿਆ ਤਾਂ ਤੈਨੂੰ ਮਿਰਚਾਂ ਲੱਗ ਗਈਆਂ ਵਾ।
ਤੁਸੀਂ ਉਹੀ ਗੱਲ ਨੂੰ ਮੰਮੀ ਚੁੱਕਦੇ ਬੜਾ ਜੇ, ਜਿਹੜੀ ਗੱਲ ਹੋਣ ਡਈ ਉਹ ਕਰੋ। ਹਾਂ, ਗੱਲ ਪੰਜ ਮਿੰਟ ਮੈਂ ਕਰ ਕੀ ਲਈ, ਤੁਸੀਂ ਤੇ ਬਸ ਐਵੇਂ ਗੱਲ ਨੂੰ ਵਧਾਈ ਜਾਂਦੇ ਲੱਸੀ ਵਾਂਗੂ।
ਮੈਂ ਮੈਂ ਆਖਿਆ ਮੈਂ ਉਹ ਮੌਕਾ ਤੇ ਹੈ ਨਹੀਂ ਉੱਥੇ, ਤੇ ਮੈਨੂੰ ਬਾਅਦ ਚ ਪਤਾ ਲੱਗਾ ਇਹਨਾਂ ਆਹ ਕੁਛ ਕੀਤਾ ਵਾ।
ਕੀ ਕੀਤਾ ਵਾ?
ਮਾਰੀ ਉਹ।
ਐਵੇਂ ਮਾਰੀ ਆ ਤੁਸੀਂ?
ਮਾਰੀ ਆ।
ਤੁਸੀਂ ਵੇਖਿਆ ਵਾ?
ਹਾਂ, ਮੈਨੂੰ ਪਤਾ ਲੱਗ ਗਿਆ ਵਾ। ਤੂੰ ਜਿੰਨੇ ਮਰਜ਼ੀ ਪੋਚੇ ਪਾ, ਸਾਰੇ ਪਿੰਡ ਭਾਂਬੜੀ ਨੂੰ ਪਤਾ ਵਾ ਜੋ ਕੁਛ ਕੀਤਾ ਤੁਹਾਂ।
ਮੰਮੀ, ਕੁਝ ਨਹੀਂ ਕੀਤਾ, ਤੁਹਾਨੂੰ ਉਦਾਂ ਕਿਸੇ ਨੇ ਗਲਤ ਕਹਿਤਾ ਵਾ।
ਕਿਉਂ ਗਲਤ ਕਹਿਤਾ ਵਾ? ਮੈਂ ਤੇ ਜਿਹਦੇ ਘਰ ਜਾਨੀ ਉਹ ਆਖ ਦਿੰਦੀ ਆ।
ਮੈਂ ਕਿ ਤੇ ਕਿਸੇ ਨੇ ਵੇਖਿਆ ਵਾ? ਜਿੰਨੇ ਮੂੰਹ ਓਨੀਆਂ ਗੱਲਾਂ। ਜੇ ਮੈਂ ਕੁਛ ਕਵਾਂ ਫੇਰ ਤੁਸੀਂ ਗੁੱਸਾ ਕਰਨਾ ਵਾ।
ਤੂੰ ਕਹਿ ਲੈ ਜੋ ਕਹਿਣਾ ਵਾ, ਮੈਂ ਵੀ ਕਹਿਣ ਜਾਣਦੀ ਆ।
ਤੇ ਜੇ ਮੈਂ ਕਵਾਂ ਉਹ ਹੈ ਹੀ ਨਹੀਂ, ਉਹ ਚਲ ਗਈ ਆ ਫੇਰ?
ਕਿੱਥੇ ਚਲ ਗਈ ਆ ਉਹ?
ਤੇ ਫਿਰ ਜਿਹੜਾ ਤੁਹਾਨੂੰ ਕਹਿੰਦਾ ਮੈਨੂੰ ਮੇਰੇ ਮੂੰਹ ਤੇ ਲਿਆਇਓ, ਮੈਨੂੰ ਵੀ ਪਤਾ ਲੱਗ ਜੂਗਾ।
ਅੱਛਾ, ਹੁਣ ਮੈਂ ਘਰ ਘਰ ਇਕੱਠੀਆਂ ਕਰਦੀ ਫਿਰਾਂ?
ਆਹੋ, ਤੇ ਫਿਰ ਮੈਨੂੰ ਵੀ ਪਤਾ ਲੱਗ ਜੂਗਾ ਨਾ ਮੈਨੂੰ ਵੀ ਹਾਂ ਵਾਕਈ ਮਾਰੀ ਆ। ਤੁਸੀਂ ਤਾਂ ਜੇ ਨੂੰ ਹੱਥ ਕਰਾਉਣ ਡੇ ਜੇ।
ਤੈਨੂੰ ਨਹੀਂ ਪਤਾ, ਲੋਕਾਂ ਸਾਰਿਆਂ ਨੂੰ ਪਤਾ ਮਾਰੀ ਇਹਨਾਂ ਨੇ।
ਮੰਮੀ
ਮਾਂ ਤੇਰੀ ਬਹੁਤ ਜ਼ਿਆਦਾ ਚਲਾਕ ਵਾ। ਕਾਤਲ ਵਾ, ਕਾਤਲ ਵਾ, ਆਈ ਵਿੱਚ ਮੈਂ ਵੀ ਠੋਕ ਕੇ ਦਊਂਗੀ।
ਚੱਲ ਅੰਦਰ, ਕੀ ਕਰਨਾ ਬਾਹਰ? ਬਾਹਰ ਕਿਹੜਾ ਕੋਈ ਕੰਮ ਹੈਗਾ ਵਾ?
ਕੋਈ ਨਹੀਂ ਮੰਮੀ, ਤੇ ਮੈਂ ਉੱਧਰ ਚੱਲੀ ਬਾਥਰੂਮ ਵੱਲ।
ਬਾਥਰੂਮ ਵੱਲ ਕੀ ਕਰਨਾ, ਬਾਅਦ ਚ ਚੱਲ ਜੀ।
ਹਾਏ, ਕੀ ਹੋਇਆ ਮੰਮੀ?
ਉਦਾਂ ਹੀ ਕਹਿਤਾ ਵਾ ਕਿ ਬਾਹਰ ਕਿਹੜਾ ਕੋਈ ਕੰਮ ਹੈਗਾ ਵਾ।
ਕੀ ਹੋਇਆ ਵਾ ਮੰਮੀ?
ਕੁਛ ਨਹੀਂ ਹੋਇਆ।
ਹਾਏ, ਕੀ ਹੋ ਗਿਆ ਵਾ ਮੰਮੀ? ਕੀ ਹੋਇਆ ਵਾ? ਹਾਏ ਹਾਏ, ਕੀ ਗੱਲ ਹੋ ਗਈ ਆ? ਕੁੰਡਾ ਮੈਨੂੰ ਕਾਹਤੋਂ ਮਾਰ ਕੇ ਅੰਦਰ ਦੇ ਗਏ ਹੁਣ? ਮੈਨੂੰ ਵੀ ਨਹੀਂ ਇਹਨਾਂ ਦੀ ਸਮਝ ਲੱਗਦੀ, ਨਾ ਕੋਈ ਗੱਲ ਨਾ ਕੋਈ ਬਾਤ। ਬਾਹਰ ਕੀ ਹੋਇਆ ਹੋਊਗਾ? ਹਾਏ, ਕੁਛ ਹੋਇਆ ਤਾਂ ਨਹੀਂ ਬਾਹਰ? ਮੈਨੂੰ ਕਿੱਦਾਂ ਪਤਾ ਲੱਗੂਗਾ ਵੀ ਬਾਹਰ ਕੀ ਹੋਇਆ ਵਾ? ਖੋਲ ਦੋ ਬੂਆ।
ਹਾਂ ਮੰਮੀ, ਕੀ ਕਹਿ ਗਈ ਆ? ਮੇਰੇ ਤੇ ਲੱਤਾਂ ਤੋਂ ਜਾਨ ਹੀ ਮੁੱਕ ਗਈ ਆ। ਹੋਰ ਇੱਕ ਨਵੀਂ ਟੈਨਸ਼ਨ। ਸੱਚੀ ਇਦਾਂ ਦਾ ਕੁਝ ਹੋ ਸਕਦਾ ਵਾ? ਨਹੀਂ, ਮੰਮੀ ਦਿਲ ਦੀ ਨਹੀਂ ਮਾੜੀ ਹੈਗੀ, ਇਦਾਂ ਦਾ ਨਹੀਂ ਉਹ ਕੁਝ ਵੀ ਕਰ ਸਕਦੇ। ਮੈਨੂੰ ਤੇ ਇਹ ਨਹੀਂ ਸਮਝ ਆਉਣ ਡਈ, ਧਿਆਨ ਤੇ ਮੇਰਾ ਇੱਧਰ ਹੀਗਾ, ਇਹ ਤਾਂ ਸ਼ਕਤੀਮਾਨ ਵਾਂਗੂ ਪਤਾ ਨਹੀਂ ਕਿਹੜੇ ਵੇਲੇ ਆ ਜਾਂਦੀ ਆ। ਪਰ ਆਹ ਜਿਹੜੀ ਗੱਲ ਕਹੀ ਇਹਨੇ ਤੇ ਮੇਰੇ ਪੈਰਾਂ ਥੱਲੋਂ ਜ਼ਮੀਨ ਕੱਢਤੀ ਆ। ਹੁਣ ਮੈਂ ਮੰਮੀ ਨੂੰ ਕੀ ਦੱਸੂੰਗੀ, ਕਿੱਦਾਂ ਪੁੱਛਾਂ? ਕੌਣ ਵਾ ਜਿਹੜਾ ਇਦਾਂ ਦੀਆਂ ਗੱਲਾਂ ਕਰਦਾ ਵਾ, ਕਿਹਨੂੰ ਪਤਾ ਵਾ? ਕਿਉਂ ਨਹੀਂ ਕੁਛ ਪਤਾ ਲੱਗਣ ਡਿਆ? ਕੋਈ ਨਾ ਕੋਈ ਨਵੀਂ ਟੈਨਸ਼ਨ। ਮੰਮੀ ਤੇ ਕਹਿੰਦੇ ਸੀ ਕਿ ਉਹ ਚਲ ਗਈ ਆ, ਮੰਮੀ ਨੇ ਮੇਰੇ ਨਾਲ ਵੀ ਝੂਠ ਬੋਲਿਆ। ਨਹੀਂ, ਇਦਾਂ ਦਾ ਨਹੀਂ ਕੁਛ ਹੋ ਸਕਦਾ, ਇੰਨਾ ਮਾੜਾ ਕੋਈ ਕਿਵੇਂ ਹੋ ਸਕਦਾ ਵਾ? ਪਰ ਉਹਨਾਂ ਕਿਉਂ ਮਾਰਨੀ ਸੀਗੀ? ਇੰਨੀ ਵੀ ਮਾੜੀ ਨਹੀਂ ਸੀ ਉਹ। ਠੀਕ ਆ, ਗੱਲਾਂ ਬਾਤਾਂ ਘਰ 'ਚ ਹੁੰਦੀਆਂ ਵਾ। ਮੇਰੀ ਤੇ ਸਾਰਾ ਕੁਝ ਸਮਝ ਤੋਂ ਹੀ ਬਾਹਰ ਆ, ਮੇਰਾ ਤਾਂ ਦਿਮਾਗ ਫਟੀ ਜਾਣ ਡਿਆ ਹੁਣ। ਕਿੱਦਾਂ ਪੁੱਛਾਂ ਮੈਂ, ਕਿਹਨੂੰ ਪੁੱਛਾਂ, ਕਿੱਦਾਂ ਪਤਾ ਲੱਗੂਗਾ?
ਉਹ ਕੀ ਹੋਇਆ ਵਾ ਮੰਮੀ?
ਚੁੱਪ ਕਰ ਜਾ, ਬਾਹਰ ਪੁਲਿਸ ਵਾਲਾ ਆਣ ਕੇ ਬੈਠਾ ਵਾ, ਹੌਲੀ ਆਵਾਜ਼ ਕੱਢ ਲਾ।
ਪੁਲਿਸ ਵਾਲਾ?
ਹੋਰ ਸੰਮਣ ਲੈ ਕੇ ਆਇਆ ਵਾ।
ਸੰਮਣ?
ਸੰਮਣ ਹੀ ਆਏ ਤੇ ਕਹਿਣ ਡਈ ਆ। ਹੁਣ ਮੇਰੀ ਗੱਲ ਸੁਣ ਲਾ, ਬੱਕ ਬੱਕ ਬੋਲੀ ਨਾ ਜਾਈ, ਜੋ ਮੂੰਹ ਆਊਗਾ। ਸੈਨ ਕਹਿਣ ਡਿਆ ਕਰਨ ਵੱਲੋਂ, ਸੈਨ ਕਰਕੇ ਜੇ ਕੋਈ ਪੈਸਾ ਧੇਲਾ ਮੰਗੂਗਾ ਤੇ ਉਹ ਵੀ ਦੇ ਦੀ, ਤੇ ਬਾਅਦ ਚ ਵੇਹਨੇ ਆ ਕੀ ਕਰਨਾ ਵਾ।
ਕਿੰਨੇ ਜਾਣੇ ਆ?
ਕੱਲਾ ਜਾਣਾ ਵਾ, ਕਿੰਨੇ ਜਾਣੇ ਨਹੀਂ ਆ।
ਬੰਦਾ ਮਾਰਨਾ ਕਿਤੇ ਸੌਖਾ ਵਾ? ਮੰਮੀ ਤੇ ਐਵੇਂ ਜੋ ਮੂੰਹ ਚ ਆਉਂਦਾ ਉਹ ਬੋਲੀ ਜਾਂਦੀ ਆ। ਪਰ ਜੇ ਸੱਚੀ ਇਦਾਂ ਦਾ ਕੁਝ ਹੋਇਆ ਫੇਰ? ਹਾਏ, ਉੱਤੋਂ ਮੰਮੀ ਕਹੀ ਜਾਂਦੀ ਮੈਂ ਪਰਚਾ ਦੇਣਾ, ਮੈਂ ਨਾਂ ਲਿਖਾਉਣੇ, ਮੈਂ ਗਵਾਹੀ ਦੇਣੀ। ਇਹ ਤੇ ਅੱਗੇ ਮੇਰੇ ਨਾਲ ਬੜੀ ਖੁੰਦਕ ਰੱਖਦੇ ਆ। ਜੇ ਸੱਚੀ ਇਦਾਂ ਦਾ ਕੁਝ ਹੋਇਆ ਤੇ ਮੈਂ ਮੰਮੀ ਨੂੰ ਨਾ ਪੁੱਛਾਂ, ਮੈਨੂੰ ਦੱਸ ਦੂਗੀ ਕਿੰਨੇ ਕਿਹਾ ਹੋਊਗਾ ਇਹਨੂੰ। ਉਹ ਤੇ ਜਾਬੀ ਪਾਤਾ ਇਹਨੂੰ, ਹੋਰ ਟੈਨਸ਼ਨ ਪਾਤੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਹਾਂਜੀ ਮਨਜੀਤ ਸਿੰਘ, ਤੇ ਤੁਹਾਡਾ ਕੇਸ ਚੱਲਦਾ, ਪੇਸ਼ ਕਿਉਂ ਨਹੀਂ ਹੁੰਦੇ ਤੁਸੀਂ?
ਹਾਂਜੀ ਹਾਂਜੀ,
ਪਹਿਲਾਂ ਵੀ ਤੁਹਾਡੇ ਦੋ ਵਾਰੀ ਸੰਮਣ ਆਏ ਆ, ਹੁਣ ਤੀਸਰੀ ਵਾਰੀ ਸਾਨੂੰ ਫੇਰ ਆਉਣਾ ਪਿਆ।
ਕੋਈ ਨਹੀਂ ਭਾਜੀ, ਹੋ ਜਾਂਦੇ ਜੇ ਪੇਸ਼ ਜਾ ਕੇ।
ਹੋ ਜਾਂਦੇ ਨਹੀਂ, ਹੋਣਾ ਪੈਣਾ ਵਾ।
ਠੀਕ ਜੇ,
ਹਫਤੇ ਤੱਕ ਦਾ ਟਾਈਮ ਆ ਤੁਹਾਡੇ ਕੋਲ।
ਠੀਕ ਜੇ।
ਚੱਲ ਕੋਈ ਨਹੀਂ ਪੁੱਤ, ਥੋੜਾ ਟਾਈਮ ਦਓ, ਹੋ ਜਾਂਗੇ ਆਪਾਂ।
ਆਂਟੀ, ਪਹਿਲਾਂ ਵੀ ਦੋ ਵਾਰੀ ਸੰਮਣ ਆਏ ਨੇ, ਆ ਤੀਸਰੀ ਵਾਰ ਨੂੰ ਖੁਦ ਹੋਣਾ ਪਿਆ ਫੇਰ।
ਕੋਈ ਨਹੀਂ ਭਾਜੀ, ਆ ਜਾਂਦੇ ਆ, ਟਾਈਮ ਕੱਢ ਲੈਨੇ, ਸਰਪੰਚ ਸਾਹਿਬ ਨੂੰ ਨਾਲ ਲੈ ਆਵਾਂਗੇ ਤੇ ਆ ਜਾਂਦੇ ਆ।
ਕੋਈ ਨਹੀਂ, ਵੇਖਦੇ ਆ, ਛੇਤੀ ਤੋਂ ਛੇਤੀ ਆਪਣਾ ਕੇਸ ਨਿਬੇੜੋ। ਹਫਤੇ ਤੱਕ ਦਾ ਟਾਈਮ ਆ ਤੁਹਾਡੇ ਕੋਲ।
ਠੀਕ ਜੇ। ਮੰਮੀ ਚਾਹ ਬਣਾਓ ਘੁੱਟ।
ਨਹੀਂ, ਚਾਹ ਨਹੀਂ ਪੀਣ ਆਏ ਅਸੀਂ।
ਬਣਾ ਲੈਨੇ ਪੁੱਤ ਥੋੜੀ ਥੋੜੀ ਚਾਹ।
ਨਹੀਂ ਨਹੀਂ, ਬਸ।
ਸੰਮਣ ਜੇ
ਹਾਂਜੀ, ਆ ਸਾਈਨ ਕਰੋ ਇੱਥੇ
ਉਹ ਕੱਢਿਓ। ਆ ਲਓ ਭਾਜੀ।
ਤੇ ਤੇ ਛੇਤੀ ਤੋਂ ਛੇਤੀ ਆਪਣਾ ਕੇਸ ਨਿਬੇੜੋ।
ਠੀਕ ਜੇ, ਕੋਈ ਨਹੀਂ, ਆਉਂਦੇ ਜੇ। ਆ ਲਓ ਚਾਹ ਪਾਣੀ
ਪੈਸੇ ਨਹੀਂ ਅਸੀਂ ਲੈਣ ਆਏ, ਆਪਣਾ ਛੇਤੀ ਤੋਂ ਛੇਤੀ ਕੇਸ ਨਿਬੇੜੋ।
ਪੁੱਤ ਫਿਰ ਕੀ, ਲੈ ਲੈ ਚਾਹ ਪਾਣੀ
ਲੈ ਲਓ, ਕੁਛ ਨਹੀਂ ਹੁੰਦਾ ਭਾਜੀ।
ਨਹੀਂ ਨਹੀਂ, ਪੈਸੇ ਨਹੀਂ ਅਸੀਂ ਲੈਣ ਆਏ।
ਆਇਓ ਆਪਣਾ।
ਉੱਥੇ ਪਹੁੰਚੋ ਥਾਣੇ ਤੇ ਆਪਣਾ ਕੇਸ ਨਿਬੇੜੋ।
ਠੀਕ ਠੀਕ ਜੇ।
ਠੀਕ ਹੈ।
ਸਾਬੀ, ਹੁਣ ਆ ਨਵਾਂ ਹੀ ਸਿਆਪਾ ਪੈ ਗਿਆ ਵਾ, ਹੁਣ ਕੀ ਕਰਨਾ ਈ?
ਮੰਮੀ ਮੈਨੂੰ ਤੇ ਆਪ ਨਹੀਂ ਸਮਝ ਆਉਣ ਡਈ ਕੀ ਕਰਾਂਗੇ।
ਕਰਨਾ ਕੀ ਆ ਕਿ ਬੰਦੇ ਬੰਦੇ ਲੈ ਕੇ ਨਾਲ ਚੱਲ ਜਾ, ਪਰ ਬੰਦੇ ਕਹਿਣ ਡਈ ਆ, ਬੰਦਾ ਤੁਰਨਾ ਵੀ ਕਿੰਨੇ ਆ।
ਸਰਪੰਚ ਨਾਲ ਕਰਦਾ ਵਾਂ ਗੱਲ, ਹੋਰ ਫਿਰ ਕੀ ਆ।
ਸਰਪੰਚ ਨੇ ਨਹੀਂ ਜਾਣਾ ਸਾਬੀ,
ਸਾਡੇ ਤੇ ਅੱਗੇ ਨਹੀਂ ਵਾਕਿਆ ਹੀ ਕੋਈ ਨਾਲ ਤੁਰਦਾ ਤੇ।
ਨਾਲ ਤੁਰਨ ਵਾਲਾ ਹੈਗਾ ਬੰਦਾ,
ਕੌਣ?
ਚਾਚਾ ਹਰਜੀਤ।
ਉਹਨੇ ਨਹੀਂ ਜਾਣਾ। ਉਹਨੇ ਠੋਕ ਕੇ ਦਿੱਤਾ ਸੀ ਨਾ ਜਵਾਬ ਵੀ ਮੇਰੇ ਮੱਥੇ ਨਾ ਲੱਗੀ ਤੇ ਨਾ ਮੈਨੂੰ ਕਮਾਈ, ਜਦੋਂ ਪੈਲੀ ਦੀ ਗੱਲ ਹੋਈ ਸੀ।
ਸਾਬੀ ਐਵੇਂ ਨਾ ਟੱਪੇ ਜੋੜਿਆ ਕਰ, ਤੁਰਨਾ ਕਿਉਂ ਨਹੀਂ? ਮੈਨੂੰ ਫੋਨ ਕਰ ਲੈਂਦੇ, ਉਹਨੇ ਝੱਟ ਆ ਜਾਣਾ ਵਾ।
ਮੰਮੀ ਮੈਨੂੰ ਨਹੀਂ ਉਹ ਲੱਗਦਾ ਉਹ ਤੁਰੂਗਾ।
ਮੈਂ ਫੋਨ ਆਪ ਕਰੂੰਗੀ ਨਾ, ਇੱਕ ਉਹ ਸਾਥ ਦਿੰਦਾ ਤੇ ਇੱਕ ਤੇਰੀ ਚਾਚੀ ਸਾਥ ਦਿੰਦੀ ਆ ਔਖੀ ਵੇਲੇ, ਹੋਰ ਕੋਈ ਨਹੀਂ।
ਚਾਚੀ ਨੂੰ ਤੇ ਦੱਸੋ ਆ ਫੋਨ ਲਾ ਕੇ।
ਚਾਚੀ ਨੂੰ ਤਾਂ ਮੈਂ ਦੱਸੂਗੀ। ਵੇ ਹੁਣ ਤੇ ਘਰ ਤੱਕ ਆਉਣ ਡੈ ਪਏ ਆ ਤੇ ਕੀ ਬਣੂਗਾ? ਜਿਹੜੀ ਅੰਦਰ ਬੈਠੀ ਆ ਉਹਦੇ ਬਾਰੇ ਪਤਾ ਲੱਗ ਗਿਆ ਤੇ।
ਮੰਮੀ ਉਹਨੂੰ ਪਤਾ ਲੱਗਾ, ਹਲੇ ਨਹੀਂ ਲੱਗਾ ਉਦਾਂ, ਜੇ ਲੱਗ ਗਿਆ ਨਾ ਫੇਰ ਬੜਾ ਮਸਲਾ ਬਣਨਾ ਈ।
ਇਸੇ ਕਰਕੇ ਤੇ ਮੈਂ ਅੰਦਰ ਦੇ ਕੇ ਆਈ ਆ, ਤੈਨੂੰ ਕੀ ਪਤਾ ਮੇਰੀਆਂ ਚਲਾਕੀਆਂ ਦਾ ਫਿਰ।
ਚਲਾਕੀਆਂ ਕਰ ਲੋ ਹੋਰ, ਚਲਾਕੀਆਂ ਕਰਦਿਆਂ ਕਰਦਿਆਂ ਤੇ ਇੱਥੋਂ ਤੱਕ ਆ ਗਿਆ ਕੰਮ ਤੇ।
ਇੱਥੋਂ ਤੱਕ ਸਾਬੀ ਤੂੰ ਹੀ ਲਿਆਇਆ ਮੈਨੂੰ, ਓਦਾਂ ਨਹੀਂ ਮੈਂ ਆਉਣਾ। ਇੱਥੋਂ ਤੱਕ ਤੂੰ ਹੀ ਪੜਾਇਆ ਵਾ, ਹਮ ਤੇਰਾ ਸਾਰਾ ਕੁਝ ਵਕਾਤਾ, ਹੁਣ ਪੈਸੇ ਵੀ ਉਹਨਾਂ ਮੰਗਣੇ, ਕਿੱਥੋਂ ਦੇਣੇ ਈ ਓ?
ਪੈਸੇ ਤੇ ਲੱਗਣੇ ਹੀ ਆ। ਮਾਮੇ ਨੂੰ ਕਰੋ ਫੋਨ,
ਆਹ ਗੱਲ ਬੜੀ ਵਧੀਆ, ਮਾਮੇ ਨੂੰ ਕਰੋ ਫੋਨ। ਮਾਮੇ ਨੇ ਰੁੱਖ ਲਾਇਆ ਪੈਸਿਆਂ ਵਾਲਾ, ਤੋੜ ਤੋੜ ਕੇ ਦੇਈ ਜਾਵੇ।
ਫੇਰ ਆਪਾਂ ਕਿੱਥੋਂ ਲਿਆਵਾਂਗੇ?
ਆਪਣੀ ਭੂਆ ਨੂੰ ਕਰ ਫੋਨ ਹੁਣ।
ਭੂਆ ਨੇ ਅੱਗੇ ਰੁਪਈਆ ਪੰਜਾਹ ਹਜ਼ਾਰ ਦਿੱਤਾ ਸੀ ਨਾ, ਭੂਆ ਨੇ ਨਹੀਂ ਉਹ ਦੇਣੇ ਦੂਣੇ।
ਭੂਆ ਨੇ ਤੇ ਪੰਜਾਹ ਹਜ਼ਾਰ ਦਿੱਤਾ, ਮਾਮੇ ਨੇ ਤੇ ਕਈ ਪੰਜਾਹ ਦਿੱਤੇ ਆ। ਭੂਆ ਦਾ ਪੰਜਾਹ ਹਜ਼ਾਰ ਦਾ ਬੜਾ ਨਾਮ ਆ ਤੇਰਾ।
ਹੁਣ ਫਿਰ ਕੀ ਕਰਾਂ ਮੰਮੀ?
ਕਹਿਣ ਤੇ ਡਈ ਆ, ਭੂਆ ਆਪਣੀ ਨੂੰ ਫੋਨ ਕਰ ਲਾ।
ਕਰਦਾ ਫਿਰ, ਆਹੋ ਭੂਆ ਨੂੰ ਫੋਨ ਕਰ ਲਾ।
ਕਰ ਲਾ ਕਿ ਸਾਨ ਕਰਨਾ ਵਾ, ਕਰਦਾ ਫਿਰ।
ਮੰਮੀ, ਮੈਂ ਲਾਉਂਦਾ ਵਾਂ ਭੂਆ ਨੂੰ ਫੋਨ, ਤੁਸੀਂ ਬੂਹਾ ਖੋਲੋ, ਉਹਨੂੰ ਵੀ ਕੱਢੋ ਬਾਹਰ।
ਹਾਂ, ਮੈਂ ਖੋਲਦੀ ਆ, ਤੂੰ ਲਾ ਭੂਆ ਆਪਣੀ ਨੂੰ ਫੋਨ, ਭਲਾ ਕੀ ਕਹਿੰਦੀ ਆ ਉਹ।
ਵੇ ਹੁਣ ਕਿਸ ਤਰ੍ਹਾਂ ਇਹਦਾ ਰੰਗ ਉੱਡਿਆ ਈ ਮੂੰਹ ਦਾ। ਹੈਂ ਦੱਸ, ਮਾਵਾਂ ਧੀਆਂ ਕਿੰਨਾ ਕਿੰਨਾ ਚਿਰ ਗੱਲਾਂ ਕਰਦੀਆਂ, ਇਹਨੂੰ ਭਲਾ ਪਤਾ ਹੀ ਨਹੀਂ? ਆਂਦੀ ਮੈਨੂੰ ਪਤਾ ਹੀ ਨਹੀਂਗਾ। ਕਿਸ ਤਰ੍ਹਾਂ ਨਹੀਂ ਪਤਾ? ਹੋਰ ਇਹ ਗੱਲਾਂ ਸਾਰੀਆਂ ਮਾਵਾਂ ਧੀਆਂ ਕਰਦੀਆਂ, ਜੋ ਘਰ ਦੀ ਹੋਈ ਬੀਤੀ, ਭਲਾ ਇਹ ਕਿਉਂ ਨਹੀਂ ਕੀਤੀ ਹੋਊਗੀ? ਆਂਦੀ ਮੈਨੂੰ ਪਤਾ ਹੀ ਨਹੀਂਗਾ। ਕਿਉਂ ਨਹੀਂ ਪਤਾ ਇਹਨੂੰ ਭਲਾ? ਹੈਂ,
ਮੰਮੀ, ਤੁਹਾਨੂੰ ਕਿਹਨੇ ਕਿਹਾ ਵਾ?
ਕਿਸ ਨੇ ਕਿਹਾ ਹੋਵੇ?
ਫਿਰ ਵੀ ਕਿਸੇ ਨੇ ਕਿਹਾ ਹੋਊ, ਕਿਸੇ ਚਾਚੇ ਤਾਏ ਨੇ, ਕਿਸੇ ਨੇ ਗੱਲ ਕੀਤੀ ਆ।
ਤੇ ਤੂੰ ਤੇਰੇ ਇਰਾਦਾ ਦੱਸਦਾ ਤੇ ਮੇਰੀ ਮਾਂ ਉੱਥੇ ਜਾ ਕੇ ਕਪੱਤ ਕਰੇ।
ਨਹੀਂ, ਮੈਂ ਕਪੱਤ ਕਿਉਂ ਕਰਨਾ? ਪਰ ਤੁਸੀਂ ਕਹਿਣ ਡੇ ਮੈਨੂੰ ਯਕੀਨ ਨਹੀਂ ਹੋਣ ਡਿਆ, ਮੈਨੂੰ ਨਹੀਂ ਇਸ ਗੱਲ ਦਾ। ਤੁਸੀਂ ਕਹਿੰਦੇ ਮੈਨੂੰ ਪਤਾ, ਮੈਨੂੰ ਨਹੀਂ ਪਤਾ ਇਸ ਗੱਲ ਦਾ।
ਪਤਾ ਲੱਗ ਜੂ, ਨਹੀਂ ਪਤਾ ਤੇ ਪਤਾ ਲੱਗ ਜੂਗਾ।
ਠੀਕ ਆ ਮੰਮੀ, ਤੁਸੀਂ ਰਿਸ਼ਤਾ ਕਰਾਇਆ, ਪਰ ਇਹਦਾ ਮਤਲਬ ਇਹ ਤਾਂ ਨਹੀਂ ਆ ਵੀ ਕੋਈ ਇੰਨਾ ਮਾੜਾ ਹੋ ਸਕਦਾ ਵਾ। ਕੋਈ ਖਾਰ ਕੱਢਣੀ ਸੀ ਉਹਨਾਂ ਨੇ ਤੁਹਾਡੇ ਨਾਲ? ਇਦਾਂ ਥੋੜੀ ਹੁੰਦੀ ਆ।
ਮੈਂ ਤਰਲੇ ਮਿੰਨਤਾਂ ਕਰ ਕਰਕੇ ਰਿਸ਼ਤਾ ਕਰਾਇਆ ਸੀ, ਉਹ ਵੀ ਕਿਸੇ ਦੀ ਧੀ ਸੀ।
ਮੰਮੀ, ਇਦਾਂ ਦਾ ਕੁਛ ਨਹੀਂ ਹੈਗਾ। ਤੁਹਾਨੂੰ ਜਿਹਨੇ ਕਿਹਾ, ਤੁਸੀਂ ਜਾਓ, ਮੈਨੂੰ ਮੇਰੇ ਸਾਹਮਣੇ ਲਿਆਓ, ਮੈਨੂੰ ਵੀ ਹੋਊਗਾ ਵੀ ਹਾਂ, ਅਗਲਾ ਸੱਚ ਬੋਲਣ ਡਿਆ। ਮੈਨੂੰ ਕੀ ਪਤਾ ਤੁਸੀਂ ਆਪਣੇ ਕੋਲੋਂ ਨਹੀਂ ਕਹਿਣ ਡੇ।
ਕਿਉਂ ਮੈਂ ਲਿਆਵਾਂ ਤੇ ਕਿਉਂ ਮੈਂ ਤੇਰੇ ਮੂੰਹ ਤੇ ਕਰਾਵਾਂ?
ਫਿਰ ਤੁਸੀਂ ਆਪ ਕਿੱਦਾਂ ਆਪਣੇ ਪੂਰੇ ਯਕੀਨ ਨਾਲ ਕਹਿਣ ਡੇ ਵੀ ਹਾਂ, ਉਹਨਾਂ ਨੇ ਮਾਰੀ ਆ?
ਤੇ ਮੈਨੂੰ ਸਾਰਾ ਯਕੀਨ ਵਾਲੇ ਦਾ ਹੀ ਪਤਾ ਜਿਹਨੇ ਦੱਸਿਆ ਵਾ, ਉਹ ਤੇ ਮੈਨੂੰ ਯਕੀਨ ਵਾ।
ਮੰਮੀ, ਤੁਹਾਨੂੰ ਉਹਨਾਂ ਤੇ ਯਕੀਨ ਆ? ਦੱਸ, ਤੁਹਾਨੂੰ ਮੰਮੀ ਇਦਾਂ ਦੇ ਲੱਗਦੇ ਆ?
ਜੇ ਉਹ ਕਿਤੇ ਗਈ ਹੁੰਦੀ ਭਲਾ ਉਹ ਆਉਂਦੀ ਨਾ? ਆਉਣੀ ਉਹ ਕਿੱਥੋਂ ਵਾ? ਤੁਹਾਂ ਤਾਂ ਮਾਰ ਕੇ ਉੱਤੇ ਪਚਾਈ ਆ, ਮੈਨੂੰ ਕਿਹੜਾ ਭੁਲੇਖਾ ਵਾ?
ਮੰਮੀ, ਇਦਾਂ ਦਾ ਕੁਛ ਨਹੀਂ ਆ। ਤੁਹਾਨੂੰ ਜਿੰਨੇ ਵੀ ਕਿਹਾ ਵਾ ਨਾ, ਮੈਨੂੰ ਬਸ ਤੁਸੀਂ ਇੱਕ ਵਾਰੀ ਨਾਂ ਦੱਸ ਦਿਓ, ਮੈਂ ਆਪੇ ਪੁੱਛ ਲੂੰਗੀ।
ਮੇਰੀ ਸੁਣ ਗੱਲ, ਜੇ ਤੈਨੂੰ ਨਹੀਂ ਪਤਾ ਤੇ ਤੇਰੀ ਭਾਬੀ ਨੂੰ ਵੀ ਨਹੀਂ ਪਤਾ ਹੋਣਾ। ਮੈਂ ਜਾਣੀ ਆ, ਜਾ ਕੇ ਉੱਥੇ ਤੇ ਦੱਸਦੀ ਉਹਨੂੰ ਵੀ ਆਹ ਕੁਛ ਇਹਨਾਂ ਮਾਂ ਪੁੱਤਾਂ ਨੇ ਕੀਤਾ ਹੀ।
ਨਹੀਂ ਮੰਮੀ, ਇਦਾਂ ਦਾ ਨਾ ਵੇਖ ਲਾ ਕੁਛ ਵੀ ਕਰੀ।
ਮਾਂ ਤੇਰੀ ਏਡੀ ਚਲਾਕ ਵਾ, ਉਹ ਤੇ ਇੱਥੇ ਪਵਾੜੇ ਪਾਉਣ ਨੂੰ ਫਿਰਦੀ ਓ।
ਨਹੀਂ ਮੰਮੀ, ਇਦਾਂ ਦਾ ਨਾ ਕੁਛ ਵੀ ਵੇਖ ਲਾ।
ਤੇ ਫਿਰ ਤੈਨੂੰ ਕਿਸ ਤਰ੍ਹਾਂ ਨਹੀਂ ਪਤਾ?
ਨਹੀਂ ਪਤਾ ਮੈਨੂੰ ਕਿਸੇ ਗੱਲ ਦਾ ਵੀ। ਜਿੰਨੇ ਵੀ ਤੁਹਾਨੂੰ ਕਿਹਾ ਵਾ ਤੇ ਬਸ ਮੈਨੂੰ ਇੱਕ ਵਾਰੀ ਮੈਨੂੰ ਯਕੀਨ ਦਵਾ ਦਿਓ ਕਿ ਹਾਂ, ਮੈਨੂੰ ਵੀ ਯਕੀਨ ਹੋ ਜਾਊਗਾ। ਜਿਹਨੇ ਵੀ ਗੱਲ ਕਹੀ ਆ, ਉਹਨੂੰ ਕੁਛ ਨਾ ਕੁਛ ਤੇ ਪਤਾ ਹੀ ਹੋਊਗਾ।
ਮੈਂ ਕਿਹਨੂੰ ਕਿਹਨੂੰ ਮੈਂ ਕਵਾਂ? ਮੈਨੂੰ ਤਾਂ ਤਿੰਨਾਂ ਚੌਂ ਜਾਣਿਆਂ ਨੇ ਆਖਿਆ।
ਪਰ ਮੰਮੀ, ਇਦਾਂ ਦਾ ਕੁਛ ਨਾ ਕਰਿਓ।
ਮੈਂ ਮਹਾਂ ਕਿਤੇ ਰਿਸ਼ਤਾ ਉਹਦਾ ਕਰਾਇਆ।
ਪਰ ਇਦਾਂ ਦਾ ਕੁਛ ਨਾ ਕਰਿਓ।
ਅੱਜ ਮੇਰੇ ਵੀ ਦਿਲ ਨੂੰ ਕਾਹਲੀ ਪੈਂਦੀ ਆ, ਹੱਥੀਂ ਆਂਦੀ ਸੀ।
ਸੁੱਖ ਭਾਬੀ ਨੂੰ ਕੁਝ ਨਾ ਦੱਸਿਓ, ਉਹ ਤੇ ਵਿਚਾਰੀ ਭੋਲੀ ਬੜੀ ਆ, ਉਹਨੂੰ ਨਹੀਂ ਕਿਸੇ ਗੱਲ ਦਾ ਵੀ ਪਤਾ।
ਉਹਨੂੰ ਨਹੀਂ ਪਤਾ ਤੇ ਤੇਰੀ ਮਾਂ ਨੇ ਤੈਨੂੰ ਨਾ ਦੱਸਿਆ, ਤੇਰੀ ਭਾਬੀ ਨੂੰ ਨਾ ਦੱਸਿਆ, ਕਿੰਨਾ ਕੁ ਚਿਰ ਲੁਕਾ ਰੱਖੂਗੀ?
ਮੈਨੂੰ ਨਹੀਂ ਪਤਾ ਕਿਸੇ ਗੱਲ ਦਾ। ਤੁਸੀਂ ਮੈਨੂੰ ਮੰਮੀ ਨੂੰ ਫੋਨ ਲਾ ਦਿਓ ਇੱਕ ਵਾਰੀ, ਮੈਂ ਉਹਨਾਂ ਨੂੰ ਪੁੱਛ ਲੈਣੀ ਆ ਕਿ ਕੀ ਗੱਲ ਆ।
ਅੱਗੇ ਨਹੀਂ ਪੁੱਛਿਆ ਤੂੰ? ਅੱਗੇ ਕਿੰਨਾ ਚਿਰ ਫੋਨ ਤੇ ਗੱਲਾਂ ਕਰਦੀ ਨੇ, ਉਦੋਂ ਨਹੀਂ ਪੁੱਛਿਆ?
ਮੈਂ ਪਰ ਮੰਮੀ, ਇਹੋ ਜਿਹੀ ਕੋਈ ਗੱਲ ਨਹੀਂ ਆ। ਮੈਨੂੰ ਉਹਨਾਂ ਨੇ ਇਹੋ ਕਿਹਾ ਵੀ ਉਹ ਚਲ ਗਈ ਆ। ਮੈਨੂੰ ਜੋ ਉਹਨਾਂ ਨੇ ਕਿਹਾ, ਮੈਨੂੰ ਉਹੋ ਹੀ ਪਤਾ ਵਾ।
ਚੱਲ ਗਈ ਇੱਥੇ, ਇਹੋ ਜਿਹੇ ਬਹਾਨੇ ਹੋਰ ਨਾ ਕਿਸੇ ਨੂੰ ਦੱਸਣ। ਮੇਰੇ ਮੱਥੇ ਕਿਉਂ ਨਹੀਂ ਲਾਉਂਦੇ? ਮੇਰੇ ਮੱਥੇ ਤੇ ਲਾਓ।
ਤੂੰ ਇੱਕ ਵਾਰ ਵੀ ਉਹਨੂੰ ਮਨੇ- ਮੱਥੇ ਲਾਇਆ ਵਾ?
ਮੰਮੀ ਤੁਸੀਂ ਚੱਲ ਜਿਓ, ਤੁਹਾਨੂੰ ਕਿਹੜਾ ਉਹਨਾਂ ਨੇ ਮਨਾ ਕੀਤਾ ਵਾ?
ਕਿਉਂ ਮੈਂ ਚੱਲ ਜਾ? ਉਹਨੇ ਤੇ ਸ਼ਰਮਿੰਦੀ ਨੇ ਮੈਨੂੰ ਸੱਦਿਆ ਨਹੀਂ। ਇੱਕ ਵਾਰ ਮੈਂ ਆਖਿਆ ਮੇਰੇ ਨਾਂ ਵੇਖ ਜਾ।
ਮੰਮੀ ਉਹਨਾਂ ਨੇ ਚਾਂ ਚੱਕ ਚਲੋ ਚੰਗਾ ਰਿਸ਼ਤਾ ਮਿਲਿਆ, ਉਹਨਾਂ ਨੇ ਕਰ ਲਿਆ।
ਉਹਨਾਂ ਤੇ ਕਰ ਲਿਆ, ਇਧਰੋਂ ਤਾਂ ਨਿਬੇੜ ਲੈਂਦੇ। ਮੇਰੇ ਵੀ ਅੰਦਰੋਂ ਖਿੱਚ ਪੈਂਦੀ, ਮੈਂ ਵੀ ਹੱਥੀਂ ਕਰਾਇਆ ਸੀ।
ਨਿਬੜਿਆ ਹੀ ਆ ਮੰਮੀ, ਜਦੋਂ ਉਹ ਚਲੀ ਗਈ ਤੇ ਫਿਰ ਨਿਬੜਿਆ ਹੀ ਆ।
ਚੱਲ ਨਹੀਂ ਗਈ, ਘਲਾ ਦਿੱਤੀ ਆ, ਚੱਲ ਨਹੀਂ ਗਈ ਉਹ। ਆ ਚੰਗਾ ਕੰਮ ਤੇਰੀ ਮਾਂ ਨੇ ਕੀਤਾ, ਉਹਦੀ ਮੈਂ ਕਰਤੂਤਾਂ ਜਾਣਦੀ ਆ।
ਮੰਮੀ ਨਾ ਐਵੇਂ ਕੁਛ ਵੀ ਬੋਲੀ ਜਾਓ। ਮੈਂ ਬਸ ਇਹੋ ਹੀ ਆ ਵੀ ਜੇ ਤੁਹਾਨੂੰ ਕੁਛ ਪਤਾ ਵਾ ਤਾਂ ਤੁਸੀਂ ਮੈਨੂੰ ਇੱਕ ਵਾਰੀ ਚੰਗੀ ਤਰ੍ਹਾਂ ਦੱਸ ਦਿਓ ਕਿ ਹਾਂ ਵਾਕਈ ਇਦਾਂ ਦਾ ਕੁਛ ਹੋਇਆ ਵਾ, ਕਿ ਪੁਲਿਸ ਨੇ ਇੰਨਾ ਲੱਭਿਆ ਕਰਿਆ, ਸਾਰੇ ਕੰਮ ਹੋਏ, ਭਲਾ ਕੁਛ ਨਾ ਪਤਾ ਲੱਗਦਾ, ਇਦਾਂ ਦੀ ਕੋਈ ਗੱਲ ਨਹੀਂ ਹੋਈ।
ਮੈਂ ਕਿਹਾ ਪੁਲਿਸ ਨੂੰ ਜੇ ਮਾੜਾ ਜਿਹਾ ਜਾ ਕੇ ਮੈਂ ਆਖਦਾ ਨਾ, ਤੇ ਵੇਖ ਕਿਤਨਾ ਪੁਲਿਸ ਤੁਹਾਨੂੰ ਹੱਥ ਕੜੀਆਂ ਲਾ ਲਾ ਖੜਦੀ ਆ। ਮੈਂ ਹੀ ਚੁੱਪ ਕੀਤੀ ਤੇਰੇ ਮੂੰਹ ਨੂੰ।
ਮੰਮੀ ਘਰ ਉਜੜ ਜਾਣਾ, ਇਹੋ ਜਿਹਾ ਕੁਛ ਨਾ ਕਰਿਓ।
ਤੇ ਉਹ ਤਾਂ ਸਾਡੇ ਘਰ ਨੂੰ ਇਸ ਤਰ੍ਹਾਂ ਖਿੱਚਾਂ ਪਾਉਂਦੀ ਆ ਵੀ ਮੈਂ ਫੋਨ ਕਰ ਕਰਕੇ ਦੱਸਾਂ, ਮੈਂ ਧੀ ਨੂੰ ਇਸ ਤਰ੍ਹਾਂ ਗੱਲਾਂ ਕਰਾਂ। ਜਾ ਚਲੀ ਜਾ ਹੁਣ, ਮੇਰੇ ਗੋਡੇ ਫੜ ਕੇ ਬੈਠੀ ਆ, ਜਾ ਜਾ ਕੇ ਕੋਈ ਕੰਮ ਧੰਦਾ ਕਰ ਲਾ। ਵੇਂਦੀ ਮੁੜ ਮੁੜ ਮੇਰੇ ਵੱਲ।
ਤੇ ਸੁੱਖ ਆ ਜਾ ਬਾਹਰ।
ਕਿਉਂ, ਹੁਣ ਕੀ ਹੋਇਆ ਮੰਮੀ?
ਤੇ ਉਦਾਂ ਹੀ ਕਹਿਣ ਡਈ ਆ, ਹੋਣਾ ਕੀ ਆ?
ਤੁਸੀਂ ਜਿਹੜੀਆਂ ਚਲਾਕੀਆਂ ਖੇਡਦੇ ਫੇੜਦੇ ਨਾ, ਸਭ ਮੈਨੂੰ ਪਤਾ ਕਰ ਲੈਣਾ ਮੈਂ, ਪਤਾ ਲੱਗ ਹੀ ਜਾਣਾ ਮੈਨੂੰ।
ਕਾਹਦੀਆਂ ਚਲਾਕੀਆਂ ਕੀਤੀਆਂ ਤੇ ਕੀ ਪਤਾ ਕਰਨਾ ਤੂੰ?
ਬਾਹਰ ਕੋਈ ਆਇਆ ਹੋਣਾ ਵਾ, ਤਾਂ ਹੀ ਮੈਨੂੰ ਅੰਦਰ ਵਾੜਤਾ ਸੀ ਵੀ ਫੇਰ ਨਾ ਕਿਸੇ ਦੇ ਮੱਥੇ ਲੱਗ ਜੇ।
ਆਹੋ, ਤੂੰ ਸੁਪਨਾ ਆ ਜਾਂਦਾ ਤੈਨੂੰ ਬਾਹਰ ਕੋਈ ਆਇਆ ਵਾ ਤੇ ਮੈਨੂੰ ਮੱਥੇ ਨਾਲ ਲਾ ਦਿਓ ਹਨਾ।
ਮੈਂ ਵੇਖਿਆ ਸੀ ਕੋਈ ਮੁੰਡਾ ਸੀ ਕੋਨਾ ਜਿਹਾ ਆਂਦੀ ਬਾਹਰ ਲੰਘ ਕੇ ਜਾਣ ਡਿਆ, ਕੋਈ ਆਇਆ ਹੋਣਾ ਚਾਚੇ ਤਾਏ ਦਾ ਮੁੰਡਾ।
ਤੇ ਤੇਰਾ ਬਹਿਣਾ ਜ਼ਰੂਰੀ ਸੀ ਫਿਰ ਉੱਥੇ?
ਤੇ ਫਿਰ ਮੈਨੂੰ ਅੰਦਰ ਕਾਹਤੋਂ ਬੰਦ ਕੀਤਾ ਸੀ ਵੀ ਪਤਾ ਨਾ ਲੱਗੇ ਕੋ? ਹੁਣ ਕੀ
ਮੇਰੀ ਮਰਜ਼ੀ, ਮੇਰੀ ਮਰਜ਼ੀ ਆ, ਮੈਂ ਜਿੱਥੇ ਮਰਜ਼ੀ ਤੈਨੂੰ ਰੱਖ ਸਕਦੀ ਆ, ਠੀਕ ਆ? ਬੋਲਣ ਦੀ ਲੋੜ ਨਹੀਂ ਆ, ਜ਼ਬਾਨ ਬਹੁਤੀ ਨਾ ਲੜਾਇਆ ਕਰ ਮੇਰੇ ਨਾਲ।
ਨਹੀਂ, ਹੁਣ ਲੁਕਾਉਣ ਕੀ ਡਏ ਮੇਰੇ ਤੋਂ, ਮੈਨੂੰ ਇਹ ਤੇ ਦੱਸੋ ਹੁਣ ਕਿਹੜੀ ਚੀਜ਼ ਆ ਜਿਹੜੀ ਮੇਰੇ ਤੋਂ ਲੁਕਾਈ ਜਾਣ ਡਈ ਆ? ਹੁਣ ਕਿਤੇ ਸਾਬੀ ਦਾ ਤੀਜਾ ਵਿਆਹ ਤਾਂ ਨਹੀਂ ਹੋਇਆ? ਹੈ
ਆਹੋ, ਤੀਜੀ ਵਿਚੋਲਣ ਤੂੰ ਹੀ। ਕਿੱਡੇ ਪਖੰਡ ਕਰਦੀ, ਜੇ ਦੱਸ ਹੀ ਦਿੱਤਾ ਵਾ ਉਹਦੀ ਲੜੀ ਪਰੋਈ ਜਾਂਦੀ ਆ। ਤੀਜਾ ਚੌਥਾ ਵਿਆਹ ਹੋਇਆ ਈ ਸਾਬੀ ਦਾ।
ਓਦਾਂ ਮੰਮੀ ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਪਰ ਤੁਹਾਨੂੰ ਬੋਲਣਾ ਬਿਲਕੁਲ ਨਹੀਂ ਆਉਂਦਾ। ਕੀ ਮਤਲਬ ਆਪ ਕਿ ਮੈਂ ਵਿਚੋਲਣ? ਬੋਲਣਾ ਨਹੀਂ ਤੁਹਾਨੂੰ ਆਉਂਦਾ ਓਦਾਂ?
ਤੇ ਬੋਲਣਾ ਨਹੀਂ ਆਉਂਦਾ ਕਰਾਂ ਕੀ? ਬੋਲਣ ਤੋਂ ਮਜਬੂਰ ਤੂੰ ਕਰਦੀ ਆ ਮੈਨੂੰ।
ਬਸ ਰੌਲਾ ਹੀ ਪਾਉਣਾ ਆਉਂਦਾ ਜੇ ਤੁਹਾਨੂੰ, ਰੌਲਾ ਹੀ ਪਾ ਲਿਆ, ਹੋਰ ਕੀ ਕਰਨਾ? ਫਿਰ ਅੰਦਰ ਕਿਉਂ ਬੰਦ ਕੀਤਾ, ਮੈਨੂੰ ਵੀ ਮੇਰੀ ਗੱਲ ਦਾ ਜਵਾਬ ਦਿਓ।
ਹਰ ਗੱਲ ਦਾ ਜਵਾਬ ਮੇਰੇ ਕੋ ਹੈ ਨਹੀਂ।
ਫਿਰ ਮੈਨੂੰ ਗਾਂਹ ਤੋਂ ਅੰਦਰ ਬੰਦ ਕਰਨ ਦੀ ਹਿੰਮਤ ਨਾ ਕਰਿਓ।
ਹੈਗੀ ਆ ਮੇਰੇ ਵਿੱਚ, ਮੈਂ ਕਰੂੰਗੀ, ਵੇਖੀ ਕਰਦੀ ਕਿੱਦਾਂ ਵਾ। ਇਹ ਤੇਰੀ ਨਹੀਂ ਆ, ਹਰ ਗੱਲ ਤੇਰੀ ਮੰਨਾਂ ਮੈਂ।
ਹੁਣ
ਮੈਂ ਸੱਸ ਵਾਂ, ਤੂੰ ਨਹੀਂ ਮੇਰੀ ਸੱਸ।
ਕੋਈ ਗੱਲ ਨਹੀਂ, ਫਿਰ ਤੁਸੀਂ ਆਪਣੀਆਂ ਮਰਜ਼ੀਆਂ ਕਰਨ ਡਏ ਨਾ, ਜਿੱਦਣ ਫਿਰ ਮੈਂ ਆਪਣੀਆਂ ਮਰਜ਼ੀ ਤੇ ਆਈ ਨਾ, ਫਿਰ ਮੰਮੀ ਤੁਹਾਨੂੰ ਪਤਾ ਲੱਗੂਗਾ।
ਕਰ ਲਈ ਜੋ ਕਰਨਾ ਤੂੰ ਆਪਣੀਆਂ ਮਰਜ਼ੀਆਂ ਜੇ ਕਾਹਦੀ ਮਰਜ਼ੀ ਕਰਨੀ ਤੂੰ ਆਪਣੀ, ਦੱਸ ਮੈਨੂੰ।
ਹਾਂ, ਜਿੱਦਾਂ ਵਾ ਤੁਸੀਂ ਮੈਨੂੰ ਅੰਦਰ ਬੰਦ ਕਰਦੇ ਜੇ ਨਾ, ਤਾਂ ਕੋਈ ਨਾ ਕੋਈ ਗੱਲ ਹੈਗੀ ਤਾਂ ਤਾਂ ਹੀ ਕਰਦੇ ਜੇ, ਨਹੀਂ ਤੇ ਕੀ ਨੌਬਤ ਪਈ? ਪਹਿਲਾਂ ਤੁਸੀਂ ਆਪਣੇ ਮੁੰਡੇ ਨੂੰ ਅੰਦਰ ਬੰਦ ਕੀਤਾ ਕੁੰਡਾ ਮਾਰ ਕੇ, ਹੁਣ ਮੈਨੂੰ ਕਰਕੇ ਜੇ ਹੈ।
ਹਾਏ ਰ- ਹਾਏ ਸੁੱਖ, ਤੇਰੇ ਕੋ ਬੁਝਾਰਤਾਂ ਪਾਉਣ ਨੂੰ ਗੱਲਾਂ ਆਉਂਦੀਆਂ ਕਿੱਥੋਂ ਆ?
ਮੈਂ ਨਹੀਂ ਬੁਝਾਰਤਾਂ ਪਾਉਣ ਡਈ, ਬੁਝਾਰਤਾਂ ਤੁਸੀਂ ਜੇ, ਪਹੇਲੀਆਂ ਤੁਸੀਂ ਜੇ ਮਾਂ ਪੁੱਤ, ਜਿਹੜੀਆਂ ਸੁਲਝਣ ਹੀ ਨਹੀਂ ਡਈਆਂ ਮੇਰੇ ਕੋਲੋਂ।
ਪਤਾ ਨਹੀਂ ਇਹ ਡਰਾਮੇ ਕੀ ਕਰਦੀ ਹੈ, ਇਹਦਾ ਪਤਾ ਹੀ ਨਹੀਂ ਲੱਗਦਾ। ਕਿੱਡੀ ਛੇਤੀ ਗਿਰਗਟ ਵਾਂਗੂ ਰੰਗ ਬਦਲਦੀ ਹੈ, ਕਦੀ ਕੁਛ ਕਦੀ ਕੁਛ।